ਅਵਤਾਰ ਸਿੰਘ ਦਾ ਬੇਟਾ ਉਹ ਵੀ ਲੈ ਆਏ ਆ, ਉਹ ਵੀ ਮੂਵੀ ਬਣਾਈ ਜਾਂਦੇ ਆ, ਫੇਸਬੁੱਕ ਤੇ ਪਾਉਣਗੇ। ਪਰਮਾਤਮਾ ਨੂੰ ਚੜ੍ਹਦੀ ਕਲਾ ਚ ਰੱਖੇ, ਤਰੱਕੀ ਬਖਸ਼ੇ।
ਬਣਾ ਬਣਾ ਪਾ ਦੋ ਸਾਰਿਆਂ ਨੂੰ ਚੱਕ ਕੇ ਫੇਸਬੁੱਕ ਤੇ। ਹਾਂਜੀ, ਚਲੋ ਬਾਈ। ਉਹ ਖਿਲਾੜੀ ਵੀ ਵਾਧੂ ਨੇ।
ਬਾਈ, ਲਿਫਾਫਾ ਕਿੱਧਰ ਨੂੰ ਲਈ ਜਾਂਦੇ ਆ ਬਾਈ ਜੀ? ਬਾਈ, ਕਿੱਧਰ ਨੂੰ? ਮਾਈਆਂ ਨੂੰ ਬੇਨਤੀ ਆ ਵੱਲੋਂ ਵੀ ਚਾਹ ਤੇ ਚੌਲ ਛਕ ਕੇ ਜਾਂ ਪ੍ਰਸ਼ਾਦਾ, ਫੇਰ ਪ੍ਰਸ਼ਾਦਾ ਬਣਾਉਣ ਲੱਗਣਾ। ਅੱਜ ਸੰਗਤ ਮੁੜਨੀ ਆ ਅਨੰਦਪੁਰ ਸਾਹਿਬ ਤੋਂ, ਆਪਾਂ ਸਾਰੀ ਸੰਗਤ ਨੂੰ ਪ੍ਰਸ਼ਾਦਾ ਛਕਾਉਣਾ। ਉਹਨਾਂ ਦੇ ਦਰਸ਼ਨ ਕਰਕੇ ਹੀ ਆਪਾਂ ਅਨੰਦਪੁਰ ਸਾਹਿਬ ਦੇ ਦਰਸ਼ਨ ਕਰ ਲੈਣੇ ਆ। ਦਸਵੇਂ ਪਾਤਸ਼ਾਹ ਦੇ। ਮੌਸਮ ਵੀ ਠੰਡਾ, ਪ੍ਰਮਾਤਮਾ ਵੀ ਖੁਸ਼ ਆ ਆਪਣੇ ਤੇ।
ਜਵਾਕ ਨਾ ਫੜ ਕੇ ਉੱਤੇ ਹੀ ਰੱਖੋ।
ਵਾਹ ਵੀ ਵਾਹ, ਸ਼ਿਵਰਾਜ ਜੀ ਸਾਡਾ ਮੁੰਡਾ ਸੇਵਾਦਾਰ ਹੈ ਇਹ ਵੀ ਵਿਚਾਰਾ।
ਠੀਕ ਆ ਜੀ। ਥੋੜੇ ਹੋ ਕੇ ਲੈ ਕੇ ਆ ਜੀ। ਨਹੀਂ ਵਿਸ਼ੇ ਥੋੜਾ ਰਹਿ ਗਿਆ ਸਾਰਾ, ਇੱਕ ਬਾਲਟੀ ਭਰਦੀ ਬਸ। ਨਹੀਂ ਮੈਂ ਅਸੀਂ ਆਮ ਕਰਦੇ ਦੁੱਧ ਪਾ ਲੈਂਦੇ ਥੋੜਾ।